ਬਾਰਿਸ਼ ਹੋ ਰਹੀ ਹੈ ਜਿਸ ਦੇ ਨਾਲ ਬੱਦਲ ਫਟੇ ਨੇ ਔਰ ਬੱਦਲ ਫਟਣ ਦੇ ਨਾਲ ਬਿਹਾਨਕ ਤਬਾਹੀ ਜੜੀ ਹੈ ਉਹ ਦੇਖਣ ਨੂੰ ਮਿਲਿਆ। ਤੁਹਾਨੂੰ ਦੱਸਦੇ ਕਿ 5 ਲੋਕਾਂ ਦੀ ਹੁਣ ਤੱਕ ਮੌਤ ਹੋ ਚੁੱਕੀ ਹੈ ਔਰ 16 ਦੇ ਕਰੀਬ ਲੋਕ ਜਿਹੜੇ ਨੇ ਲਾਪਤਾ ਹੋ ਚੁੱਕੇ ਨੇ ਔਰ ਜਿਹੜਾ ਘਰਾਂ ਦਾ ਨੁਕਸਾਨ, ਗੱਡੀਆਂ ਦਾ ਨੁਕਸਾਨ ਹੋਇਆ ਉਹ ਵੱਖਰਾ। ਜੀ ਹਾਂ ਤੁਹਾਨੂੰ ਦੱਸਦੇ ਕਿ ਲਗਾਤਾਰ ਬਾਰਿਸ਼ ਪੈ ਰਹੀ ਹੈ ਹਿਮਾਚਲ ਦੇ ਵਿੱਚ ਮੰਡੀ ਦੇ ਵਿੱਚ, ਕੁਲੂ ਦੇ ਵਿੱਚ ਔਰ ਲਗਾਤਾਰ ਸਥਿਤੀ ਜਿਹੜੀ ਹੈ ਉਹ ਭਿਆਨਕ ਬਣੀ ਹੋਈ ਹੈ ਤੁਹਾਨੂੰ ਦੱਸ ਦੇ ਕਿ ਉੱਥੋਂ ਦੇ ਲੋਕਲ ਪ੍ਰਸ਼ਾਸਨ ਦੇ ਵੱਲੋਂ ਅਲਰਟ ਵੀ ਜਾਰੀ ਕਰ ਦਿੱਤਾ ਗਿਆ ਹੈ ਕਿ ਘਰ ਤੋਂ ਬਾਹਰ ਨਾ ਨਿਕਲਿਆ ਜਾਵੇ ਜੇਕਰ ਜ਼ਰੂਰੀ ਕੰਮ ਹੈ ਤਾਂ ਤਾਂ ਹੀ ਘਰ ਤੋਂ ਬਾਹਰ ਨਿਕਲਿਆ ਜਾਵੇ ਅਦਰਵਾਈਜ਼ ਘਰ ਤੋਂ ਬਾਹਰ ਨਾ ਨਿਕਲੋ ਇਹ ਐਡਵਾਈਸ ਵੀ ਜਾਰੀ ਕੀਤੀ ਹੈ ਅਲਰਟ ਵੀ ਜਾਰੀ ਕੀਤਾ ਕਿਉਂਕਿ ਤਸਵੀਰਾਂ ਦਿਖਾ ਰਹੇ ਹਨ ਲਗਾਤਾਰ ਜਿਹੜਾ ਪਾਣੀ ਦਾ ਪੱਧਰ ਹੈ ਉਹ ਵਧਦਾ ਜਾ ਰਿਹਾ ਹਰ ਤੋਂ ਦੱਸਦੇ ਕਿ ਬਿਆਸ ਤਰਿਆ ਦੇ ਵਿੱਚ ਵੀ ਪਾਣੀ ਦਾ ਪੱਧਰ ਵੱਧ ਚੁੱਕਿਆ ਹੈ ਜਿਵੇਂ ਪਿੰਡੋ ਡੈਮ ਦੀ ਗੱਲ ਕਰਦੇ ਆ ਤਾਂ ਕੱਲ ਮਹਾਰਾਜਾ ਪ੍ਰਤਾਪ ਛੀਲ ਜਿਹੜੀ ਹੈ ਉਹ ਖੋਲ ਦਿੱਤੀ ਗਈ ਸੀ ਕਿਉਂਕਿ ਉਹਦੇ ਵਿੱਚ ਪਾਣੀ ਦਾ ਪੱਧਰ ਲਗਾਤਾਰ ਵੱਧਦਾ ਜਾ ਰਿਹਾ ਤਾਂ ਪਿੰਡੋ ਡੈਮ ਦੇ ਵੀ ਗੇਟ ਜਿਹੜੇ ਉਹ ਖੋਲੇ ਹੋਏ ਐ ਕਿਉਂਕਿ ਲਗਾਤਾਰ ਮੀ ਪੈ ਰਿਹਾ ਹੈ ਮੀ ਰੋਕਣ ਦਾ ਨਾਂ ਨਹੀਂ ਲੈ ਰਿਹਾ ਔਰ ਬੱਦਲ ਜਿਹੜੇ ਆ ਉਹ ਫਟ ਰਹੇ ਨੇ ਬੱਦਲ ਫਟਣ ਦੇ ਨਾਲ ਜਦੋਂ ਇੱਕਦਮ ਹੜਵਾਲੀ ਸਥਿਤੀ ਬਣ ਜਾਂਦੀ ਹੈ ਕਿਉਂਕਿ ਪਾਣੀ ਦਾ ਵਹਾਅ ਜਿਆਦਾ ਤੇਜ਼ ਹੋ ਜਾਂਦਾ ਹੈ ਔਰ ਪਾਣੀ ਦਾ ਵਹਾਅ ਤੇਜ਼ ਹੋਣ ਕਰਕੇ ਪਾਣੀ ਦਾ ਪੱਧਰ ਵੀ ਵੱਧ ਜਾਂਦਾ ਹੈ ਔਰ ਇਸ ਦੇ ਨਾਲ ਹੀ ਤੁਹਾਨੂੰ ਦੱਸਦੀ ਕਿ ਫਿਰ ਨੁਕਸਾਨ ਜਿਆਦਾ ਹੁੰਦਾ ਹੈ ਕਿਉਂਕਿ ਜਦੋਂ ਪਾਣੀ ਢਲਾਨ ਵੱਲੋਂ ਡਿੱਗਦਾ ਜੋ ਉਸ ਪਾਣੀ ਦੇ ਰਸਤੇ ਦੇ ਵਿੱਚ ਆਉਂਦਾ ਉਹ ਸਭ ਕੁਝ ਹੁੰਜ ਕੇ ਪਾਣੀ ਆਪਣੇ ਨਾਲ ਹੀ ਲੈ ਜਾਂਦਾ ਕਿਉਂਕਿ ਵਹਾਅ ਬਹੁਤ ਤੇਜ਼ ਹੁੰਦਾ ਹੈ ਜਿਵੇਂ ਆਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਲਗਾਤਾਰ rescue operation ਵੀ ਜਾਰੀ ਹੈ ਖਬਰ ਇਹ ਸਾਹਮਣੇ ਆ ਰਹੀ ਹੈ ਕਿ 16 ਲੋਕ ਹੁਣ ਤੱਕ ਲਾਪਤਾ ਹੋ ਚੁੱਕੇ ਨੇ ਜਨਾਂ ਦੀ ਭਾਲ ਅਜੇ ਤੱਕ ਜਾਰੀ ਹੈ rescue ਟੀਮਾਂ ਜ਼ਿਲ੍ਹਾ ਪ੍ਰਸ਼ਾਸਨ ਜਿਹੜਾ ਉਹ ਲੱਗਿਆ ਹੋਇਆ ਤੇ ਹੁਣ ਤੱਕ ਇਹ ਵੀ ਖਬਰ ਸਾਹਮਣੇ ਆ ਰਹੀ ਹੈ ਸੋਰਸਸ ਤੋਂ ਕਿ 5 ਲੋਕਾਂ ਦੀ ਮੌਤ ਹੋਣ ਦਾ ਖਦਸ਼ਾ ਜਤਾਇਆ ਜਾ ਰਿਹਾ ਇਸ ਕੁਦਰਤੀ ਆਫਤ ਦੇ ਵਿੱਚ ਕਿਉਂਕਿ ਹਿਮਾਚਲ ਦੀ ਗੱਲ ਕਰੀਏ ਮੰਡੀ ਦੀ ਗੱਲ ਕਰੀਏ ਤਾਂ ਲਗਾਤਾਰ ਇਹਨਾਂ ਦੇ ਵਿੱਚ ਜਿਹੜਾ بارش ਆ ਉਹ ਲਗਾਤਾਰ ਹੋ ਰਹੀ ਹੈ ਮੀਂਹ ਨਹੀਂ ਰੁਕ ਰਿਹਾ ਹਾਲਾਂਕਿ ਮੌਸਮ ਵਿਭਾਗ ਦੇ ਵੱਲੋਂ ਚੇਤਾਵਨੀ ਵੀ ਦਿੱਤੀ ਗਈ ਸੀ ਕਿ ਹੁਣ ਮੌਸਮ ਜਿਹੜਾ ਉਹ ਖਰਾਬ ਰਹਿਣ ਵਾਲਾ ਸੋ ਇਸਦੇ ਚੱਲਦਾ ਹੀ ਕਿਉਂਕਿ ਹੁਣ ਮੌਸਮ ਦੀ ਅਸੀਂ ਗੱਲ ਕਰੀਏ ਤਾਂ ਝੜੀਆਂ ਲੱਗਦੀਆਂ ਨੇ ਇਸ ਮੌਸਮ ਦੇ ਵਿੱਚ ਆਣ ਕੇ ਔਰ ਇਹ ਤਸਵੀਰਾਂ ਤੁਹਾਨੂੰ ਬਿਲਕੁਲ ਅਸੀਂ ਦਿਖਾ ਰਹੇ ਹੈਗੇ ਆ ਤੁਸੀਂ ਦੇਖ ਸਕਦੇ ਹੋ ਔਰ ਜਿਹੜੇ ਹੁਣ ਹਿਮਾਚਲ Shimla ਜਾਂ Mandi ਘੁੰਮਣ ਦਾ ਪ੍ਰੋਗਰਾਮ ਬਣਾ ਰਹੇ ਨੇ ਉਹ ਅਜੇ ਪ੍ਰੋਗਰਾਮ ਨੂੰ ਰੋਕ ਲਓ ਕਿਉਂਕਿ ਅਜੇ ਮੌਸਮ ਬਹੁਤ ਖਰਾਬ ਹੋਇਆ ਹੈ ਲਗਾਤਾਰ ਉੱਥੇ ਬਾਰਿਸ਼ ਹੋ ਰਹੀ ਹੈ ਲੈਂਡਸਲਾਈਡਿੰਗ ਹੋ ਰਹੀ ਹੈ ਬਹੁਤ ਸਾਰੇ ਤਾਂ ਜਿਕੇ ਕਹਾਤ ਸੇ ਨਿਕਲ ਕੇ ਸਾਹਮਣੇ ਆਇਆ ਨਹੀਂ ਕਿ ਜਲਦੀਆਂ ਹੋਈਆਂ ਗੱਡੀਆਂ ਤੇ ਲੈਂਡਸਲਾਈਡ ਹੋ ਕੇ ਵੱਡੇ ਵੱਡੇ ਪੱਥਰ ਡਿੱਗੇ ਨੇ ਔਰ ਪੱਥਰ ਡਿੱਗਣ ਦੇ ਕਰਕੇ ਤੁਹਾਨੂੰ ਪਤਾ ਹੈ ਕਿ ਕਿੰਨਾ ਨੁਕਸਾਨ ਹੋ ਜਾਂਦਾ ਜਦੋਂ ਪੱਥਰ ਉੱਪਰ ਚੜਾਈ ਤੋਂ ਡਿੱਗਦਾ ਹੈ ਹੇਠਾਂ ਤਾਂ ਗੱਡੀਆਂ ਤੇ ਜਦੋਂ ਡਿੱਗ ਜਾਂਦਾ ਇੱਥੋਂ ਤੱਕ ਕਿ ਗੱਡੀਆਂ ਵੀ ਚੱਕਣਾ ਚੂਰ ਹੋ ਜਾਂਦੀਆਂ ਔਰ ਕਈ ਵਾਰ ਤਾਂ ਜੜੀਆਂ ਵਿੱਚ ਸਵਾਰੀਆਂ ਬੈਠੀਆਂ ਹੁੰਦੀਆਂ ਨੇ ਉਹ ਵੀ ਤੁਹਾਨੂੰ ਦੱਸਦੀ ਕਿ ਉਹਨਾਂ ਦੇ ਨਾਲ ਵੀ ਅਣਹੋਣੀ ਜਿਹੜੀ ਹੈ ਉਹ ਵਾਪਰ ਜਾਂਦੀ ਹੈ ਸੋ ਜਿਹੜੇ ਵੀ ਲੋਕ ਅਜੇ ਘੁੰਮਣ ਦਾ ਪਲਾਨ ਬਣਾ ਰਹੇ ਨੇ ਜਾਂ ਜਿਹੜੇ ਹਿਮਾਚਲ ਜਾਣਾ ਚਾਹੁੰਦੇ ਨੇ ਕੁਲੂ ਸ਼ਿਮਲਾ ਹੋ ਗਿਆ ਤਾਂ ਉਹ ਅਜੇ ਪਰਹੇਜ਼ ਕਰਨ ਥੋੜੇ ਸਮੇਂ ਦੇ ਲਈ ਕਿਉਂਕਿ ਉਧਰ ਅਲਰਟ ਜਾਰੀ ਕਰ ਦਿੱਤਾ ਗਿਆ ਹੈ ਮੌਸਮ ਬਹੁਤ ਜ਼ਿਆਦਾ ਖਰਾਬ ਦੱਸਿਆ ਜਾ ਰਿਹਾ ਹੈ ਲਗਾਤਾਰ ਮੀਂਹ ਪੈ ਰਿਹਾ ਹੈ ਮੀਂਹ ਰੁਕਣ ਦਾ ਨਾਂ ਨਹੀਂ ਲੈ ਰਿਹਾ ਔਰ ਬੱਦਲ ਫਟ ਰਹੇ ਨੇ ਹੁਣੇ-ਹੁਣੇ ਤੁਹਾਨੂੰ ਦੱਸਦੇ ਕਿ ਹਿਮਾਚਲ ਮੰਡੀ ਦੇ ਵਿੱਚ ਬੱਦਲ ਜਿਹੜਾ ਉਹ ਫਟਿਆ ਹੈਗਾ ਸੋ ਬੱਦਲ ਫਟਣ ਦੇ ਨਾਲ ਹੜ ਵਰਗਾ ਮਾਹੌਲ ਹੜ ਵਰਗੀ ਸਥਿਤੀ ਬਣ ਚੁੱਕੀ ਹੈ ਪੰਜ ਲੋਕਾਂ ਦੀ ਹੁਣ ਤੱਕ ਦੱਸਿਆ ਜਾ ਰਿਹਾ ਹੈ ਕਿ ਮੌਤ ਹੋ ਚੁੱਕੀ ਹੈ 16 ਦੇ ਕਰੀਬ ਲੋਕ ਲਾਪਤਾ ਹੋ ਚੁੱਕੇ ਨੇ ਔਰ 100 ਪਿੰਡਾਂ ਦੇ ਵਿੱਚ ਬਿਜਲੀ ਨਹੀਂ ਆ ਰਹੀ ਔਰ ਸਵੇਰ ਤੋਂ ਹੀ ਲਗਾਤਾਰ ਮੀਂਹ ਪੈ ਰਿਹਾ ਹੈ ਔਰ ਇੱਥੋਂ ਤੱਕ ਕਿ ਮੱਧ ਪ੍ਰਦੇਸ਼ ਦੇ ਵੀ ਜ਼ਿਆਦਾਤਰ ਜ਼ਿਲ੍ਹਿਆਂ ਦੇ ਵਿੱਚ ਅੱਜ ਤੜਕਸਾਰ ਤੋਂ ਹੀ ਬਾਰਿਸ਼ ਹੋ ਰਹੀ ਹੈ ਔਰ ਲਗਾਤਾਰ ਸੋਮਵਾਰ ਤੋਂ ਹਿਮਾਚਲ ਪ੍ਰਦੇਸ਼ ਦੇ ਮੰਡੀ ਦੇ ਵਿੱਚ ਮੀਂਹ ਪੈ ਰਿਹਾ ਹੈ ਕੁੱਲੂ ਦੇ ਵਿੱਚ ਮੀਂਹ ਪੈ ਰਿਹਾ ਹੈ ਸ਼ਿਮਲਾ ਦੇ ਵਿੱਚ ਮੀਂਹ ਪੈ ਰਿਹਾ ਹੈ ਅਰ ਰੁਕੜ ਦਾ ਨਾਮ ਨਹੀਂ ਲੈ ਰਿਹਾ ਤੇ ਲਗਾਤਾਰ ਬੱਦਲ ਫਟ ਰਹੇ ਨੇ ਹੁਣ ਤੱਕ 10 ਘਟਨਾਵਾਂ ਬੱਦਲ ਫਟਣ ਦੀਆਂ ਓਵਰਆਲ ਅਸੀਂ ਗੱਲ ਕਰੀ ਤਾਂ ਵਾਪਰ ਚੁੱਕੀਆਂ ਨੇ ਔਰ ਇਸ ਦੇ ਵਿੱਚ 16 ਲੋਕ ਲਾਪਤਾ ਹੋ ਚੁੱਕੇ ਨੇ ਔਰ ਮੰਗਲਵਾਰ ਸ਼ਾਮ ਤੱਕ ਜਾਨੀ ਕਿ ਬੀਤੇ ਦਿਨ ਸ਼ਾਮ ਤੱਕ ਪੰਜ ਲਾਸ਼ਾਂ ਜਿਹੜੀਆਂ ਨੇ ਉਹ ਬਰਾਮਦ ਕੀਤੀਆਂ ਗਈਆਂ ਨੇ ਔਰ 16 ਲੋਕ ਜਿਹੜੇ ਨੇ ਉਹ ਲਾਪਤਾ ਦੱਸੇ ਜਾ ਰਹੇ ਨੇ ਜਿਨ੍ਹਾਂ ਨੂੰ ਅਜੇ ਵੀ ਪਾਲਣ ਦੀ ਕੋਸ਼ਿਸ਼ ਜਿਹੜੀ ਉਹ ਲਗਾਤਾਰ ਜਾਰੀ ਹੈ ਮੰਡੀ ਦੇ ਕੁਥਨਾਗ ਦੇ ਵਿੱਚ ਹੜ ਵਰਗੀ ਸਥਿਤੀ ਬਣੀ ਹੈ ਕਈ ਘਰ ਉਹਦੇ ਵਿੱਚ ਵਹਿ ਗਏ ਔਰ ਮੰਡੀ ਦੇ ਕਾਰਸੋਗ ਦੇ ਵਿੱਚ ਧਰਮਪੁਰ ਦੇ ਵਿੱਚ ਕਮ ਬਖਸ਼ਿਆਦ ਦੇ ਵਿੱਚ ਬਨਾਰ ਦੇ ਗੋਹਰ ਖੇਤਰ ਦੇ ਵਿੱਚ 100 ਤੋਂ ਵੱਧ 24 ਘੰਟਿਆਂ ਦੇ ਵਿੱਚ ਵਿੱਚ ਜਿਹੜੇ ਘਰ ਨੇ ਜਾਂ ਜਿਹੜੇ ਪਿੰਡ ਨੇ ਉਹ ਖਾਲੀ ਵੀ ਕਰਵਾਏ ਗਏ ਨੇ ਔਰ ਇਸ ਦਿਨ ਨਾਲ ਤੋਂ ਅੰਦਾਜ਼ ਦੇ ਕਿ 100 ਜਿਹੜੇ ਪਿੰਡ ਨੇ ਉਹਨਾਂ ਦੀਆਂ ਜਿਹੜੀ 32 ਆ ਪਿੰਡਾਂ ਦੀ ਉਹ ਗੁੱਲ ਕਰ ਦਿੱਤੀ ਗਈ ਹੈ ਬਿਜਲੀ ਨਹੀਂ ਆ ਰਹੀ ਕਿਉਂਕਿ ਲਗਾਤਾਰ ਜਿਹੜੇ ਹਾਲਾਤ ਨੇ ਉਹ ਨਾਜ਼ੁਕ ਜਿਹੜੇ ਬਣੇ ਹੋਏ ਨੇ ਬੱਦਲ ਫਟੇ ਨੇ ਔਰ ਲਗਾਤਾਰ ਬਾਰਿਸ਼ ਹੋ ਰਹੀ ਐ ਸੋ ਇਸ ਕਰਕੇ ਅਲਰਟ ਜਾਰੀ ਕਰ ਦਿੱਤਾ ਹੈ ਔਰ ਜਿਹੜੇ ਅਜੇ ਘੁੰਮਣ ਜਾਣਾ ਚਾਹੁੰਦੇ ਨੇ ਹਿਮਾਚਲ ਵੱਲ Shimla ਵੱਲ ਤਾਂ ਉਹ ਅਜੇ ਪਰਹੇਜ਼ ਕਰਨ ਕਿਉਂਕਿ ਹਾਲਾਤ ਬੜੇ ਨਾਜ਼ੁਕ ਨੇ ਮਾਹੌਲ ਬਹੁਤ ਖਰਾਬ ਹੈ ਕਿਉਂਕਿ ਜੋ ਸਥਿਤੀ ਅਸੀਂ ਮੌਸਮ ਦੀ ਤੁਹਾਨੂੰ ਦਿਖਾ ਰਹੇ ਹਾਂ ਸੋ ਇਸ ਦੇ ਵਿੱਚ ਕੋਈ ਵੀ ਅਚਾਨਕੀ ਘਟਨਾ ਵਾਪਰ ਸਕਦੀ ਐ ਸੋ ਅਜੇ ਟਰੈਵਲ ਕਰਨ ਤੋਂ ਪਰਹੇਜ਼ ਕੀਤਾ ਜਾਵੇ